ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਦੋਂ ਆਪਾਂ ਜੀਵਨ ਪੜ੍ਹਦੇ ਹਾਂ ਤਾਂ ਉਹ ਹਰ ਇੱਕ ਦੇ ਵਿੱਚੋਂ, ਇੱਥੋਂ ਤੱਕ ਜੀਅ ਜੰਤੂਆਂ ਦੇ ਵਿੱਚੋਂ ਵੀ ਉਹ ਪ੍ਰਭੂ ਪਰਮੇਸ਼ਰ ਪਰਮਾਤਮਾ ਦੇ ਦਰਸ਼ਨ ਕਰਦੇ ਸੀ। ਇੱਕ ਵਾਰੀ ਕਹਿੰਦੇ ਰਵਿਦਾਸ ਮਹਾਰਾਜ ਜੀ ਜਾ ਰਹੇ ਸੀ ਅਤੇ ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਸ਼ਿਕਾਰੀ ਜਿਹੜਾ ਸ਼ਿਕਾਰ ਕਰ ਰਿਹਾ ਸੀ, ਉਹਨੇ ਆਪਣਾ ਜਾਲ ਲਾਇਆ ਅਤੇ ਦੂਸਰੇ ਪਾਸੇ ਉਹ ਘੰਡਾ ਹੇੜੇ ਦਾ ਰਾਗ ਸੀ ਜਿਹੜਾ ਉਹ ਗਾਉਣਾ ਸ਼ੁਰੂ ਕੀਤਾ। ਹੁਣ ਇਹਦੇ ਬਾਰੇ ਵੀ ਸ੍ਰੀ ਰਵਿਦਾਸ ਮਹਾਰਾਜ ਜੀ ਦਾ ਆਪਾਂ ਸ਼ਲੋਕ ਆਸਾ ਰਾਗ ਦੇ ਵਿੱਚ ਪੜ੍ਹਦੇ ਹਾਂ। ਮਿਰਗ ਮੀਨ ਭਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਇਹ ਪੰਜਾਂ ਦੇ ਵਿੱਚ ਇੱਕ ਇੱਕ ਔਗਣ ਹੈ। ਪੰਜੇ ਚੀਜ਼ਾਂ ਦਾ ਨਾ ਜ਼ਿਕਰ ਕੀਤਾ ਰਵਿਦਾਸ ਮਹਾਰਾਜ ਜੀ ਨੇ ਕਿ ਮਿਰਗ, ਜਿਹੜਾ ਮਿਰਗ ਹੈ ਉਹਨੂੰ ਕੰਨਾਂ ਦਾ ਰਸ, ਉਹਨੂੰ ਫੜਨ ਵਾਸਤੇ ਸ਼ਿਕਾਰੀ ਘੰਡੇ ਹੇੜੇ ਦਾ ਰਾਗ ਵਜਾਉਂਦੇ ਆ, ਉਹਨੂੰ ਕੰਨਾਂ ਦਾ ਰਸ ਹੈ। ਮੀਨ ਹੈ ਜਿਹੜੀ, ਉਹਨੂੰ ਕਹਿੰਦੇ ਜੀਵਾ ਦਾ ਰਸ ਹੈ। ਸ਼ਿਕਾਰੀ ਕੁੰਡੀ 'ਤੇ ਕੋਈ ਚੀਜ਼ ਲਾ ਕੇ, ਕੋਈ ਆਟਾ ਵਗੈਰਾ ਲਾ ਜਾਂ ਮਾਸ ਦਾ ਟੁਕੜਾ ਲਾ ਕੇ ਉਹਨੂੰ ਸੁੱਟ ਦਿੰਦੇ ਆ ਅਤੇ ਉਹ ਉਹਨੂੰ ਖਾਣ ਵਾਸਤੇ ਆਉਂਦੀ ਹੈ ਅਤੇ ਕੁੰਡੀ ਦੇ ਵਿੱਚ ਉਹ ਫਸ ਜਾਂਦੀ ਹੈ, ਉਹਨੂੰ ਜੀਭ ਦਾ ਰਸ ਹੈ। ਭਿਰੰਗ, ਭਿਰੰਗ ਕਹਿੰਦੇ ਹੈਗੇ ਜਿਹੜਾ ਭੰਵਰਾ, ਹੁਣ ਭੰਵਰੇ ਨੂੰ ਹੈ ਜਿਹੜਾ ਉਹ ਸੁਗੰਧੀ ਦਾ ਰਸ ਹੈ ਜੀ। ਕਹਿੰਦੇ ਸੁਗੰਧੀ ਦੇ ਵਿੱਚ ਉਹ ਮਸਤ ਹੋ ਜਾਂਦਾ ਅਤੇ ਫੁੱਲ ਆਪਣੀਆਂ ਪੱਤੀਆਂ ਨੂੰ ਸ਼ਾਮ ਨੂੰ ਬੰਦ ਕਰ ਲੈਂਦਾ ਅਤੇ ਉਹਨੂੰ ਵਿੱਚੇ ਹੀ ਮਾਰ ਦਿੰਦਾ ਹੈ। ਪਤੰਗ, ਪਤੰਗੇ ਨੂੰ ਕਹਿੰਦੇ ਅੱਖਾਂ ਦਾ ਰਸ ਹੈ। ਉਹ ਦੀਵੇ ਦੀ ਲੋ, ਜਿੱਥੇ ਦੀਵਾ ਬਲਦਾ ਉੱਧਰ ਨੂੰ ਖਿੱਚਿਆ ਚਲਿਆ ਆਉਂਦਾ, ਪਰ ਉਹ ਇਹ ਖਿਆਲ ਭੁੱਲ ਜਾਂਦਾ ਵੀ ਇਹਨੇ ਮੈਨੂੰ ਸਾੜ ਦੇਣਾ ਅਤੇ ਸੜ ਕੇ ਮਰ ਜਾਂਦਾ। ਕੁੰਚਰ ਹੈ ਜਿਹੜਾ, ਕੁੰਚਰ ਨੂੰ ਕਹਿੰਦੇ ਹੈ ਕਾਮ ਦਾ ਰੋਗ ਹੈ, ਕਾਮ ਕਰਕੇ ਉਹ ਪਕੜਿਆ ਜਾਂਦਾ ਹੈ। ਇਹ ਪੰਜੇ ਚੀਜ਼ਾਂ ਦੇ ਵਿੱਚ ਇੱਕ ਇੱਕ ਔਗਣ ਹੈ ਅਤੇ ਇਹਨਾਂ ਪੰਜਾਂ ਨੂੰ ਬਰਬਾਦ ਕਰ ਦਿੰਦਾ ਉਹੀ ਔਗਣ। ਪਰ ਰਵਿਦਾਸ ਮਹਾਰਾਜ ਜੀ ਕਹਿੰਦੇ ਵੀ ਪੰਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ। ਹੁਣ ਜਿਹਦੇ ਵਿੱਚ ਮਨੁੱਖ ਦੇ ਵਿੱਚ ਇਹ ਪੰਜੇ ਔਗਣ ਨੇ, ਹੁਣ ਮਨੁੱਖ ਦੀ ਬਚਣ ਦੀ ਕਿੱਥੇ ਆਸ ਹੈ? ਅਤੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰੇਗਾ ਤਾਂ ਹੀ ਉਹਦੇ ਤੋਂ ਬਚਿਆ ਜਾ ਸਕਦਾ ਹੈ। ਅਤੇ ਗੱਲ ਕਰਦੇ ਸੀ ਰਵਿਦਾਸ ਮਹਾਰਾਜ ਜੀ, ਜਦੋਂ ਹੁਣ ਉਹ ਸ਼ਿਕਾਰੀ ਨੇ ਜਾਲ ਲਾ ਕੇ ਘੰਡਾ ਹੇੜੇ ਦਾ ਰਾਗ ਵਜਾਉਣਾ ਸ਼ੁਰੂ ਕੀਤਾ ਅਤੇ ਇੱਕ ਹਿਰਨੀ ਕਹਿੰਦੇ ਆ ਕੇ ਉਹਦੇ ਜਾਲ ਦੇ, ਹੁਣ ਜਾਲ ਦੇ ਵਿੱਚ ਜਦੋਂ ਉਹਨੇ ਹਿਰਨੀ ਨੂੰ ਪਕੜ ਲਿਆ ਅਤੇ ਉਹਦੇ ਰਵਿਦਾਸ ਮਹਾਰਾਜ ਜੀ ਉਹਦੇ ਸ਼ਿਕਾਰੀ ਦੇ ਕੋਲ ਗਏ, ਕਹਿੰਦੇ ਵੀ ਤੂੰ ਇਹ ਪਾਪ ਕਰਦਾ ਹੈ, ਇਹ ਵਿਚਾਰੇ ਬੇਜ਼ਬਾਨ ਜੀਵ ਨੂੰ ਤੈਂ ਫੜ ਲਿਆ, ਇਹਦੇ ਵੱਲ ਇੱਕ ਵਾਰੀ ਦੇਖ ਕੇ ਤੱਕ ਕੇ ਵੇਖ ਵੀ ਇਹ ਅੱਖਾਂ ਦੇ ਵਿੱਚੋਂ ਇਹਦੇ ਜਲ ਵਗਦਾ, ਇਹ ਵਿਚਾਰੀ ਪਤਾ ਨਹੀਂ ਕਿਤੇ ਇਹ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋ ਰਹੀ ਹੈ ਅਤੇ ਤੂੰ ਇਹਨੂੰ ਜਾਲ ਲਾ ਕੇ ਇਹਨੂੰ ਪਕੜ ਲਿਆ। ਤੂੰ ਖਿਆਲ ਕਰ, ਆਪਣੇ ਆਪ ਦੇ ਵਿੱਚ ਖਿਆਲ ਕਰ ਕਿ ਅਗਰ ਤੂੰ ਹੁਣ ਘਰ ਤੋਂ ਆਇਆ, ਤੇਰਾ ਇੱਥੇ ਕੋਈ ਜੀਵ ਸ਼ੇਰ ਬਘਿਆੜ ਵਗੈਰਾ ਕੋਈ ਸ਼ਿਕਾਰ ਕਰ ਲਵੇ, ਤੈਨੂੰ ਮਾਰ ਦੇਵੇ, ਅਤੇ ਤੇਰੇ 'ਤੇ ਤੇਰੇ ਬੱਚਿਆਂ 'ਤੇ ਪਰਿਵਾਰ 'ਤੇ ਕੀ ਬੀਤੇਗੀ। ਉਹੀ ਹਾਲਾਤ ਇਸ ਹਿਰਨੀ ਦੇ ਹੈ। ਤੂੰ ਜਰਾ ਸੋਚ ਕੇ ਵੇਖ ਵੀ ਇਹਦੇ ਬੱਚੇ ਇਹਨੂੰ ਉਡੀਕਦੇ ਹੋਣਗੇ, ਇਹ ਪੁਕਾਰ ਕੇ ਕਹਿ ਰਹੀ ਹੈ, ਇਹਦੇ ਅੱਖਾਂ 'ਚੋਂ ਨੀਰ ਵਗਦਾ, ਇਹ ਕਹਿ ਰਹੀ ਹੈ ਵੀ ਮੈਨੂੰ ਇੱਕ ਵਾਰੀ ਛੱਡ ਦਿਓ, ਮੈਂ ਵਾਪਸ ਆ ਜਾਵਾਂਗੀ ਜਾ ਕੇ। ਹੁਣ ਉਹ ਸ਼ਿਕਾਰੀ ਨੇ ਕਿਉਂਕਿ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਸੁਣੀ ਸੀ, ਉਹ ਕਹਿਣ ਲੱਗਿਆ, ਮਹਾਰਾਜ ਤੁਹਾਡੀ ਗੱਲ ਠੀਕ ਹੈ, ਵੀ ਹੁਣ ਮੇਰਾ ਤਾਂ ਕਹਿੰਦਾ ਵੀ ਇਹ ਕੰਮ ਹੈ, ਮੇਰਾ ਗੁਜ਼ਾਰਾ ਚੱਲਦਾ ਇਹਦੇ ਨਾਲ, ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦਾ। ਰਵਿਦਾਸ ਮਹਾਰਾਜ ਜੀ ਕਹਿੰਦੇ ਭਾਈ ਹੋਰ ਬੜੇ ਕੰਮ ਹੈ, ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣ ਵਾਲੇ ਬੜੇ ਕੰਮ ਨੇ, ਸਾਰੀ ਦੁਨੀਆ ਕਰਦੀ ਹੈ, ਤੇ ਤੂੰ ਇਹ ਪਾਪ ਕਿਉਂ ਕਮਾਉਣਾ ਹੈ? ਤੇ ਜਦੋਂ ਐਸੇ ਵਚਨ ਰਵਿਦਾਸ ਮਹਾਰਾਜ ਜੀ ਨੇ ਉਹ ਸ਼ਿਕਾਰੀ ਨੂੰ ਕਹੇ ਨਾ, ਹੁਣ ਉਹ ਸਾਧੂਆਂ ਦੇ ਬਚਨ, ਜਿਹੜੇ ਸਾਧੂ ਬੰਦਗੀ ਵਾਲੇ ਹੁਣ ਰੱਬੀ ਰੂਹਾਂ, ਉਹਨਾਂ ਦੇ ਬਚਨ ਮਤਲਬ ਜੋ ਵੀ ਕੋਈ ਸੁਣ ਲੈਂਦਾ ਤਾਂ ਉਹਦਾ ਹਿਰਦਾ ਵੀ ਜਿਹੜਾ ਹੈ ਜੈ ਜਾਂਦਾ, ਤਾਂ ਉਹਦੇ ਹਿਰਦੇ ਦੇ ਵਿੱਚ ਵੀ ਨਿਮਰਤਾ ਆ ਜਾਂਦੀ ਹੈ। ਹੁਣ ਉਹ ਸ਼ਿਕਾਰੀ ਨੂੰ ਕਹਿਣ ਲੱਗੇ ਵੀ ਤੂੰ ਇਹ ਹਿਰਨੀ ਨੂੰ ਇੱਕ ਵਾਰੀ ਕਹਿਣ ਤੇ ਮੇਰੇ ਛੱਡ ਕੇ ਵੇਖ, ਇਹ ਆਪਣੇ ਬੱਚਿਆਂ ਨੂੰ ਮਿਲ ਕੇ ਤੇਰੇ ਕੋਲੇ ਆ ਜਾਵੇਗੀ। ਉਹ ਸ਼ਿਕਾਰੀ ਕਹਿੰਦਾ ਮਹਾਰਾਜ ਤੁਹਾਡੀਆਂ ਗੱਲਾਂ ਠੀਕ ਨੇ, ਪਰ ਇਹ ਤੇ ਜੰਗਲੀ ਜੀਵ ਹੈ, ਇਹਨੂੰ ਇੱਕ ਵਾਰੀ ਇਸ ਜਾਲ ਦੇ ਵਿੱਚੋਂ ਕੱਢ ਦਿੱਤਾ, ਇਹਨੇ ਵਾਪਸ ਕਿੱਥੇ ਆਉਣਾ? ਤੇ ਉਹ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਅਸੀਂ ਜਾਮ ਨਹੀਂ ਭਰਦੇ ਹਾਂ ਇਹਦੀ, ਤੂੰ ਸਾਡੇ ਕਹਿਣ ਤੇ ਇੱਕ ਵਾਰੀ ਇਹਨੂੰ ਛੱਡ ਦੇ, ਇਹ ਵਾਪਸ ਆਵੇਗੀ। ਹੁਣ ਰਵਿਦਾਸ ਮਹਾਰਾਜ ਜੀ ਦੀ ਗੱਲ ਨੂੰ ਟਾਲ ਨਾ ਸਕਿਆ, ਕਹਿੰਦਾ ਵੀ ਠੀਕ ਹੈ ਚਲੋ ਮੈਂ ਤੁਹਾਡੇ ਕਹਿਣ ਤੇ ਇਹਨੂੰ ਇੱਕ ਵਾਰੀ ਛੱਡ ਦਿੰਦਾ, ਦੇਖਦੇ ਹਾਂ। ਤੇ ਚਲੋ ਉਹਨੇ ਹਿਰਨੀ ਨੂੰ ਛੱਡ ਦਿੱਤਾ ਰਵਿਦਾਸ ਮਹਾਰਾਜ ਜੀ ਦੇ ਕਹਿਣ ਤੇ। ਉਸ ਤੋਂ ਬਾਅਦ ਫਿਰ ਰਵਿਦਾਸ ਮਹਾਰਾਜ ਜੀ ਨੇ ਜੋ ਬਚਨ ਉਹਦੇ ਨਾਲ ਵਚਨ ਵਿਲਾਸ ਹੋਏ, ਗੱਲਬਾਤ ਹੋਈ, ਤਾਂ ਹੁਣ ਐਸੇ ਐਸੇ ਬਚਨ ਕੀਤੇ ਰਵਿਦਾਸ ਮਹਾਰਾਜ ਜੀ ਨੇ ਕਿ ਇਹ ਜਨਮ ਹੈ ਜਿਹੜਾ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਇਹ ਜਨਮ ਭਾਈ ਮਨੁੱਖਾ ਦੇਹੀ ਬੜੇ ਹੀ ਵੱਡੇ ਭਾਗਾਂ ਦੇ ਨਾਲ ਮਿਲੀ ਹੈ, ਕਿਤੇ ਇਹਨੂੰ ਐਵੇਂ ਨਾ ਗਵਾ ਲਈ, ਸਿਮਰਨ ਬੰਦਗੀ ਭਜਨ ਬੰਦਗੀ ਕਰਕੇ ਇਹਨੂੰ ਸਫਲੀ ਬਣਾ ਲੈ। ਹੁਣ ਐਸੇ ਐਸੇ ਬਚਨ ਰਵਿਦਾਸ ਮਹਾਰਾਜ ਜੀ ਨੇ ਕਹੇ ਕਿ ਜਦੋਂ ਆਪਾਂ ਕਿਸੇ, ਜਿਵੇਂ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਉਂਦਾ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਜਿਹੜਾ ਜੀਆਂ ਤੇ ਦਇਆ ਕਰਦਾ ਹੈ ਨਾ ਉਹਨੂੰ ਅੱਠ ਸੱਠ ਤੀਰਥਾਂ ਜਿੰਨਾ ਫਲ ਮਿਲਦਾ। ਤੇ ਐਸੇ ਐਸੇ ਬਚਨ ਉਸ ਸ਼ਿਕਾਰੀ ਨੂੰ ਕਹੇ। ਤੇ ਉਹ ਕਬੀਰ ਸਾਹਿਬ ਵਾਲੀ ਗੱਲ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਂਝੂ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ। ਕਬੀਰ ਸਤਿਗੁਰ ਸੂਰਮੇ, ਹੁਣ ਐਸਾ ਬਚਨ ਜਿਹੜਾ ਤੀਰ ਦੇ ਵਾਂਗੂ ਉਹਦੇ ਵੱਜੇ ਤੇ ਸੱਚਮੁੱਚ ਹੀ ਉਹਦਾ ਹਿਰਦਾ ਸੀ ਜਿਹੜਾ ਨਿਮਰਤਾ ਦੇ ਵਿੱਚ ਆ ਗਿਆ। ਤੇ ਇੰਨੇ ਨੂੰ ਕੀ ਵੇਖਿਆ ਕੌਤਕ, ਬਚਨ ਵਿਲਾਸ ਕਰਦਿਆਂ ਕਰਦਿਆਂ ਕਿ ਉਹ ਹਿਰਨੀ ਸੱਚਮੁੱਚ ਹੀ ਕੱਲੀ ਵਾਪਸ ਨਹੀਂ ਆਈ ਤੇ ਆਪਣੇ ਨਾਲ ਦੋ ਬੱਚਿਆਂ ਨੂੰ ਵੀ ਵਾਪਸ ਲੈ ਕੇ ਆ ਰਹੀ ਹੈ। ਹੁਣ ਰਵਿਦਾਸ ਮਹਾਰਾਜ ਜੀ ਬੈਠੇ, ਮਹਾਰਾਜ ਜੀ ਦੇ ਆ ਕੇ ਚਰਨਾਂ ਦੇ ਵਿੱਚ ਉਹ ਹਰਨੀ ਵੀ ਬੈਠ ਗਈ, ਉਹ ਬੱਚੇ ਵੀ ਬੈਠ। ਹੁਣ ਇਹ ਸਾਰਾ ਕੌਤਕ ਜਦੋਂ ਉਹ ਸ਼ਿਕਾਰੀ ਨੇ ਵੇਖਿਆ ਤੇ ਰਵਿਦਾਸ ਮਹਾਰਾਜ ਜੀ ਦੇ ਚਰਨ ਫੜ ਲਏ ਤੇ ਸਤ ਕਹਿਣ ਲੱਗਿਆ ਵੀ ਕਿਰਪਾ ਕਰੋ, ਮੇਰੇ ਤੇ ਕਿਰਪਾ ਕਰੋ, ਮੈਂ ਤੇ ਇਹ ਪਾਪ ਕਰਮ ਕਮਾਉਂਦਾ ਸੀ, ਪਰ ਅੱਜ ਮੈਨੂੰ ਪਤਾ ਲੱਗਾ ਵੀ ਸੱਚਮੁੱਚ ਹੀ ਇਹ ਸਾਰਾ ਉਹ ਵਾਹਿਗੁਰੂ ਪਰਮਾਤਮਾ ਦੀ ਲੀਲਾ ਸਾਰਿਆਂ ਦੇ ਵਿੱਚ ਹੀ ਉਹ ਵਸਦਾ ਹੈ।
ਤੇ ਕਹਿੰਦੇ ਵੀ ਰਵਿਦਾਸ ਮਹਾਰਾਜ ਜੀ ਦਾ ਸਭ ਤੋਂ ਪਹਿਲਾ ਸ਼ਿਸ਼ ਕਹਿ ਲਈਏ, ਸੇਵਕ ਕਹਿ ਲਈਏ, ਤੇ ਉਹ ਸ਼ਿਕਾਰੀ ਬਣਿਆ, ਜਿਹਨੂੰ ਰਵਿਦਾਸ ਮਹਾਰਾਜ ਜੀ ਨੇ ਸ਼ਿਕਾਰੀ ਤੋਂ ਇੱਕ ਸੰਤ ਸਾਧੂ ਬਣਾ ਦਿੱਤਾ। ਇਹ ਹੈ ਰਵ ਐਸੇ ਜਿਹੜੇ ਰੱਬ ਦੇ ਪਿਆਰੇ, ਰੱਬ ਦੀਆਂ ਰੰਗੀਆਂ ਹੋਈਆਂ ਰੂਹਾਂ ਵਾਲੇ ਜਿਹੜੇ ਹੈ ਭਾਈ, ਜਦੋਂ ਉਹਨਾਂ ਦੀ ਸੰਗਤ ਹੁੰਦੀ ਹੈ ਨਾ, ਤਾਂ ਹਰ ਇੱਕ ਤੇ ਕਿਰਪਾ ਹੋ ਜਾਂਦੀ ਹੈ। ਆਪਾਂ ਵੀ ਇਹੋ ਜਿਹੇ ਮਹਾਂਪੁਰਸ਼ਾਂ ਦੀ ਸੰਗਤ ਬਾਣੀ ਦੇ ਰਾਹੀਂ, ਕਿਉਂਕਿ ਬਾਣੀ ਦੇ ਰਾਹੀਂ ਆਪਾਂ ਨੂੰ ਉਪਦੇਸ਼ ਬਖਸ਼ਿਸ਼ ਰਹੇ ਨੇ, ਆਪਾਂ ਵੀ ਉਹਨਾਂ ਦੀ ਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਬਣਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।